ਇਹ ਵੀ ਇੱਕ ਕੌੜੀ ਸੱਚਾਈ ਹੈ ਮੇਰੇ ਇਲਾਕੇ ਦੀ, ਜਿੱਥੇ ਇੱਕ ਪੰਦਰਾਂ ਸਾਲ ਦੇ ਮਾਸੂਮ ਨੂੰ ਮਾਂ-ਬਾਪ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਦੇ ਲਈ ਮਜਬੂਰ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਬੂਰਵਾਲਾ ਤੋਂ, ਜਿੱਥੇ ਇੱਕ ਮਜਬੂਰ ਬਾਪ ਆਪਣੇ ਪੰਦਰਾਂ ਸਾਲਾ ਬੱਚੇ ਨੂੰ ਸੰਗਲਾਂ ਦੇ ਵਿੱਚ ਬੰਨ੍ਹ ਕੇ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ ਹੈ। ਦੱਸ ਦਈਏ ਕਿ ਇਸ ਸ਼ਖਸ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਦਿਮਾਗੀ ਤੌਰ ਤੇ ਸਹੀ ਨਹੀਂ ਅਤੇ ਜਦ ਕਦ ਉਸ ਨੂੰ ਸੰਗਲਾਂ ਤੋਂ ਖੋਲ੍ਹਿਆ ਜਾਂਦਾ ਹੈ ਤਾਂ ਫਿਰ ਉਹ ਜਿੱਥੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉੱਥੇ ਹੀ ਆਪਣੇ ਆਪ ਦਾ ਵੀ ਨੁਕਸਾਨ ਕਰਦਾ ਹੈ। ਇੰਨਾ ਹੀ ਨਹੀਂ, ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਦਦ ਦੇ ਲਈ ਹਰ ਥਾਂ ਤੇ ਗੁਹਾਰ ਲਗਾਈ ਗਈ ਹੈ, ਪਰ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਹਾਲਾਤ ਇਹ ਨੇ ਕਿ ਇਸ ਤੋਂ ਛੋਟਾ ਬੱਚਾ, ਜਿਸ ਦੀ ਉਮਰ ਮਹਿਜ਼ ਤੇਰਾਂ ਸਾਲ ਹੈ, ਉਹ ਪੜ੍ਹਾਈ ਛੱਡ ਸ਼ਹਿਰ ਦੇ ਵਿੱਚ ਨੌਕਰੀ ਲੱਗਾ ਹੈ ਤਾਂ ਕਿ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਆਰਥਿਕ ਹਾਲਾਤ ਬਦ ਤੋਂ ਬੱਤਰ ਨੇ ਅਤੇ ਉਹਨਾਂ ਦੀ ਅੱਜ ਤੱਕ ਕਿਸੇ ਨੇ ਵੀ ਸਹਾਇਤਾ ਨਹੀਂ ਕੀਤੀ ਅਤੇ ਨਾ ਹੀ ਉਹਨਾਂ ਦੇ ਬੇਟੇ ਦਾ ਇਲਾਜ ਹੋ ਪਾਇਆ, ਕਿਉਂਕਿ ਇਲਾਜ ਦੇ ਲਈ ਪੈਸੇ ਚਾਹੀਦੇ ਨੇ, ਪਰ ਉਹਨਾਂ ਦੇ ਆਰਥਿਕ ਹਾਲਾਤ ਬਹੁਤ ਮਾੜੇ ਨੇ। ਆਓ ਸੁਣਦੇ ਹਾਂ ਇਸ ਪਰਿਵਾਰ ਦੀ ਕੀ ਕਹਿਣਾ ਹੈ ਇਸ ਪਰਿਵਾਰ ਦਾ।
ਯਾਰ, ਮੇਰਾ ਬੱਚਾ ਮੈਂਟਲੀ ਅਪਸੈਟ ਹੈ।
ਬੰਨ੍ਹਿਆ ਖੜਾ ਹੈ, ਸਾਡੀ ਕੋਈ ਸਹਾਇਤਾ ਨਹੀਂ ਕਰਦਾ।
ਮਾਤਾ, ਕਿਉਂ ਬੰਨ ਕੇ ਰੱਖਿਆ ਹੈ?
ਇਹ ਪਾਗਲ ਹੈ, ਮੈਂਟਲੀ ਅਪਸੈਟ ਹੈ ਜੀ।
ਅੱਛਾ।
ਦਵਾਈ ਬਹੁਤ ਅਸੀਂ ਦੀ ਕਰਾਈ, ਬਹੁਤ ਗਰੀਬ ਹੈ, ਸਾਡਾ ਕੋਈ ਮਕਾਨ ਨਹੀਂ ਕੋਈ ਬਣਾਦਾ ਸੀ। ਅਸੀਂ ਕਰਜ਼ਾ ਚੱਕ ਕੇ ਬਣਾਇਆ, ਬਾਲੇ ਵਾਲੀ ਛੱਤ ਹੈਗੀ।
ਕੱਚੇ ਮਕਾਨ ਹੈਗੇ ਨੇ ਜੀ।
ਬੱਚੇ ਨੂੰ ਅਸੀਂ ਤੇਰਾਂ ਸਾਲ ਦਾ ਸੀ ਜਦੋਂ ਅਸੀਂ ਕੰਮ ਲਾ ਕੇ
ਮੁੰਡਾ-
ਪੜ੍ਹਾਈ ਛੁਡਾ ਕੇ ਅਸੀਂ ਬੱਚੇ ਨੂੰ ਲਾਇਆ ਸੀ, ਕਰਜ਼ਾ ਚੱਕ ਕੇ ਕਮਰਾ ਬਣਾਇਆ।
ਮੁੰਡੇ
ਹਾਂ, ਵੀ ਅਜੇ ਵੀ ਕਰਜ਼ਾ ਲਿਆ ਹੈ, ਪੱਚੀ ਹਜ਼ਾਰ ਦਾ ਲੋਨ ਕਢਾਇਆ ਹੈ, ਜਿਹੜੀ ਅਸੀਂ ਆ ਰੇਤੇ ਦੇ ਟਰਾਲੀ ਸਾਡੇ ਕੋਈ ਨਹੀਂ ਇੱਥੇ
ਮਾਤਾ ਦੇ ਘਰੋਂ ਡੈਥ ਹੋਈ ਹੋਈ ਹੈਗੀ।
ਮੈਂ ਵਿਧਵਾ ਹਾਂ।
ਵਿਧਵਾ ਹੈਗੇ ਨੇ।
ਕਿੰਨੀ ਉਮਰ ਇਹਦੀ?
ਪਹਿਲਾਂ ਨਹੀਂ, ਬਾਰਾਂ ਤੇਰਾਂ ਸਾਲਾਂ ਦਾ ਹੋਏਗਾ ਜੀ, ਤੇਰਾਂ ਚੌਦਾਂ ਸਾਲਾਂ ਦਾ।
ਹਾਂ, ਚੌਦਾਂ ਸਾਲਾਂ ਦਾ।
ਚੌਦਾਂ ਸਾਲਾਂ ਦੇ ਨੇੜੇ ਤੇੜੇ ਜੀ, ਇਸ ਤਰ੍ਹਾਂ ਹੀ ਹੈ ਜੀ। ਉਹ ਪਹਿਲਾਂ ਇੱਕ ਵਾਰੀ ਇੱਥੇ ਗਏ ਵੀ ਨੇ ਵੀ ਉੱਥੇ ਕਹਿੰਦੇ ਸੀ ਵੀ ਚਲੋ ਤੇ
ਬੜਾ ਇਲਾਜ ਕਰਾਇਆ ਹੈ, ਬੜਾ ਇਹ ਨਹੀਂ ਠੀਕ ਹੋਇਆ ਸਾਡੇ ਘਰ ਦੇ।
ਅਸੀਂ ਕਹਿੰਦੇ ਆ ਵੀ ਇਹ ਕਿਸੇ ਚੰਗੀ ਥਾਂ ਤੇ ਰੱਖਿਆ ਜਾਵੇ, ਇਹਦਾ ਇਲਾਜ ਹੋਵੇ।
ਨਹੀਂ, ਇਹ ਫਿਰ ਤੁਸੀਂ ਬੰਨ ਕੇ ਕਿਉਂ ਰੱਖਿਆ? ਬੰਨਣ ਦਾ ਕੀ?
ਇਹ ਵੱਟੇ ਮਾਰਦਾ ਜਵਾਕਾਂ
ਕੱਪੜੇ ਮਾਰਦਾ, ਕੱਪੜੇ ਫਾੜ ਦਿੰਦਾ ਜੀ।
ਅੱਛਾ।
ਕੱਪੜੇ ਫਾੜ ਨੰਗਾ ਹੋ ਜਾਂਦਾ।
ਨੰਗਾ ਪੈਦਾ ਪਿੰਡ ਚ।
ਫਿਰ ਬੀਬੀਆਂ ਸਾਰੀਆਂ ਵੇਖਦੀਆਂ, ਭੈੜਾ ਲੱਗਦਾ ਹੈ ਜੀ, ਸਾਨੂੰ ਆਪ ਨੂੰ ਸ਼ਰਮ ਆਉਂਦੀ, ਫਿਰ ਸਾਨੂੰ ਬੰਨਣਾ ਪੈਂਦਾ।
ਕੁੱਲ ਮਿਲਾ ਕੇ ਜੀ ਇਹਨਾਂ ਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਸੀ ਜਾ ਕੇ ਵੀ ਇਹਨਾਂ ਨੂੰ।
ਇੱਟਾਂ
ਇੱਟਾਂ ਰੋੜੇ ਆਂਡੀਆਂ ਗਵਾਂਡੀਆਂ ਘਰੇ ਮਾਰੇਗਾ।
ਸੜਕ ਤੇ ਕੋਈ ਲੰਘੇ ਤਾਂ ਉਹਨੂੰ ਮਾਰ ਦਿੰਦਾ ਹੈ।
ਮੈਂ ਦਾਦੀ ਹਾਂ।
ਤੁਹਾਨੂੰ ਵੀ ਮਾਰਦਾ ਹੈ?
ਹਾਂਜੀ, ਸਾਨੂੰ ਵੀ ਮਾਰਦਾ ਹੈ।
ਪੰਚਾਇਤ ਵੱਲੋਂ ਕੋਈ ਇਹਨਾਂ ਨੂੰ ਨਹੀਂ ਵੀ ਕਮਰਾ ਆਇਆ ਜੀ।
ਤੇ ਅ, ਤੁਹਾਡੀ ਕੋਈ ਮਦਦ ਨਹੀਂ ਹੋਈ?
ਨਹੀਂ ਜੀ, ਨਾ ਕਿਸੇ ਤਰ੍ਹਾਂ ਦੀ, ਕਮਰੇ ਤੱਕ ਨਹੀਂ ਸਾਡੀ ਬਹੁਤ ਇਹਦਾ ਇਲਾਜ ਕਰਾਇਆ, ਬਹੁਤ ਦਵਾਈ ਤੇ ਪੈਸੇ ਲਾਏ, ਅੰਮ੍ਰਿਤਸਰੋਂ ਇਲਾਜ ਕਰਾਉਂਦੇ ਰਹੇ ਆ, ਫਰੀਦਕੋਟੋਂ ਇਲਾਜ ਕਰਾਉਂਦੇ ਰਹੇ, ਲੁਧਿਆਣੇ ਵਿੱਚੋਂ ਇਲਾਜ ਕਰਾਉਂਦੇ ਰਹੇ।
ਪਹਿਲਾਂ ਇਹਦਾ ਇਲਾਜ ਕਰਾਉਂਦੇ ਰਹੇ ਆ।
ਗਰੀਬ ਬੰਦੇ ਦਿਹਾੜੀਦਾਰ ਹੈਗੇ ਆ।
ਦਿਹਾੜੀ ਸੱਜੀ ਕਰਕੇ
ਜਿੰਨਾ ਸਾਡਾ ਸਾਡਾ ਦਿਹਾੜੀ ਦਾ ਬਣਦਾ ਸੀ ਦਵਾਈਆਂ ਤੇ ਪੈਸੇ ਲਾਣਾ, ਸਾਡੀ ਕੋਈ ਵੀ ਮਦਦ ਨਹੀਂ ਕਰਦਾ, ਨਾ ਕੋਈ ਸਰਪੰਚ ਨਾ ਕੋਈ ਮੈਂਬਰ। ਜੇ ਮਕਾਨ ਵੀ ਆਉਂਦਾ ਜੀ, ਉਹ ਹੋਰ ਕਿਸੇ ਦਾ ਬਣ ਜਾਂਦਾ, ਸਾਡਾ ਮਕਾਨ ਵੀ ਨਹੀਂ ਬਣਦਾ।
ਤੇ ਰਾਸ਼ਨ ਇਹਨਾਂ ਨੂੰ ਨਹੀਂ ਮਿਲਦਾ।
ਰਾਸ਼ਨ ਵਿੱਚ, ਰਾਸ਼ਨ ਕਾਰਡ ਵਿੱਚ ਵੀ ਨਾਂ ਕੱਟਿਆ ਹੋਇਆ
ਇਹਨਾਂ ਦਾ ਨਾਮ ਨਹੀਂ ਹੈ। ਗੁੱਡੀ ਸਕੂਲ ਪੜ੍ਹਦੀ ਦਸਵੀਂ, ਉਹਦਾ ਵੀ ਨਾਂ ਕੱਟਿਆ ਹੋਇਆ ਹੈ।
ਰਾਸ਼ਨ ਕਾਰਡ ਵਿੱਚ ਵੀ ਨਾਂ ਨਹੀਂ ਹੈ।
ਇਹਦਾ ਵੀ ਨਾਂ ਨਹੀਂ ਇੱਕ ਦਾ।
ਕਿਉਂ ਰਾਸ਼ਨ ਕਾਰਡ 'ਚ ਕਿਉਂ ਨਹੀਂ ਨਾਂ ਆਇਆ?
ਨਾ ਪਾਉਂਦੇ ਹੀ ਨਹੀਂ, ਅਸੀਂ ਜਾਂਦੇ ਆ ਜੀ।
ਜਿਹੜੀ ਡਿਪੂ ਵਾਲੀ ਹੈ, ਉਹ ਜਿੰਦੇ ਪੈਸੇ ਲੈ ਲੈਂਦੀ ਏ ਤੇ ਉਹਦੇ ਕਾਟ ਚ ਨਾ ਪਾ ਦਿੰਦੀ ਏ।
ਇਹ ਰੋਟੀ ਨਹੀਂ ਖਾਂਦੇ ਹੈਗੇ ਜੀ, ਤਾਂ ਕਰਕੇ ਇਹਨਾਂ ਦਾ ਨਾਂ ਕੱਟਤਾ ਜੀ। ਇਹ ਸਿਰਫ ਪਾਣੀ ਤੇ ਚੱਲਦੇ ਨੇ ਜੀ।
ਰੋਟੀ ਹੁਣ ਸਭ ਤੋਂ ਜ਼ਿਆਦਾ
ਰੋਟੀ ਕਿਉਂ ਨਹੀਂ ਖਾਂਦੇ ਇਹ? ਐਵੇਂ ਥੋੜੀ ਜੀ ਜਾਂਦੇ ਨੇ।
ਉਹਨਾਂ ਵਾਸਤੇ ਤੇ ਐਵੇਂ ਵੀ ਪਾਣੀ ਪੀਂਦੇ ਨੇ।
ਨਹੀਂ ਹੈਗੇ ਨਾ ਜੀ, ਇਹ ਪਾਣੀ ਤੇ ਚੱਲਣ ਵਾਲੇ
ਇਹ ਮੈਂਟਲੀ ਬੱਚੇ ਦੇ ਤਾਂ ਆਣਾ ਚਾਹੀਦਾ ਨਾ ਰਾਸ਼ਨ, ਇਹਦਾ ਵੀ ਰਾਸ਼ਨ।
ਇਸ ਟਾਈਮ ਇਹ ਪੜ੍ਹਾਈ ਕੁੱਲ ਕਰਕੇ ਸੀ ਬੱਚੇ ਦੀ ਤੇ ਕੰਮ ਲਾਇਆ
ਲਾਇਆ ਹੋਇਆ ਸ਼ਹਿਰ ਵਿੱਚ।
JALALABAD
ਛੋਟਾ ਜਿਹਾ ਮੁੰਡਾ ਹੈਗਾ ਜੀ, ਉਹਨੇ ਆਦੀ ਪੜ੍ਹਾਈ ਛੱਡ ਕੇ ਤੇ ਆਦੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਜਿੰਨੀ ਗਰੀਬੀ ਹੈਗੀ ਹੈ, ਫਿਰ ਉਹ ਉੱਧਰ ਹੀ ਵਟਾ ਰਿਹਾ ਹੱਥ।